ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। NAGRA PRODUCTION YouTube channel ਦੇਖਣ ਵਾਲੇ ਸਾਰੇ ਹੀ ਸੱਜਣਾ ਮਿੱਤਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਤੇ ਨਾਗਰਾ ਪ੍ਰੋਡਕਸ਼ਨ ਫੇਸਬੁੱਕ ਪੇਜ ਨੂੰ ਫੋਲੋ ਕਰ ਲਓ ਬਾਈ, ਉਹਦੇ ਉੱਤੇ ਵੀ ਆਪਣੀਆਂ ਵੀਡੀਓਆਂ ਆਉਂਦੀਆਂ ਰਹਿੰਦੀਆਂ ਨੇ ਬਾਈ ਜੀ। ਤੇ ਅੱਜ ਆਪਾਂ ਬਾਈ ਫੇਰ ਲੈ ਕੇ ਆਏ 300 ਦਾ ਇੱਕ, 600 ਦੇ ਦੋ ਆ ਬਾਈ ਜੀ। ਅੱਜ ਆਪਾਂ ਕਲੈਕਸ਼ਨ ਕਰੀ ਆ ਬਾਈ, ਜਿਹਦੇ ਵਿੱਚ ਪੰਜ ਲਾਲ ਸਿਰੇ ਹੈ ਕਬੂਤਰ, ਠੀਕ ਹੈ ਬਾਈ ਜੀ। ਦੋ ਸਾਫ ਚਿੱਟੇ ਆ ਬਾਈ ਜੀ, ਚਿੱਟੀਆਂ ਅੱਖਾਂ ਦੇ, ਬਾਕੀ ਤਿੰਨ ਮਦੀਨਾ ਬਾਈ ਜੀ। ਟੋਟਲ 10 ਨਗ ਆ ਬਾਈ ਜੀ। ਤੇ ਆਜੋ ਵਿਖਾਉਣੇ ਆ ਬਾਈ ਹੁਣ ਤੁਹਾਨੂੰ ਕਬੂਤਰ ਜਿਹੜੇ ਆਪਾਂ ਨੇ ਦੇਣੇ ਆ ਬਾਈ ਜੀ, ਹੁਣ 300-300 ਦੇ ਹਿਸਾਬ ਨਾਲ ਦੇਣੇ ਆ ਬਾਈ। ਵੱਡੇ ਕਬੂਤਰ ਆ ਬਾਈ ਜੀ, ਠੀਕ ਹੈ ਬਾਈ, ਵੱਡੇ ਕਬੂਤਰ ਹੈਗੇ। ਕੈਮਰੇ ਵਾਲਾ ਦਾ ਪੁੱਠੇ ਨੇ, ਵੱਡੇ ਕਬੂਤਰ ਆ ਬਾਈ ਜੀ। ਲਓ ਬਾਈ ਜੀ, ਇਧਰ ਆ ਜਾਓ। ਲਓ ਬਾਈ ਜੀ, ਪੱਥਰ ਰੰਗੀਆਂ ਅੱਖਾਂ ਨੇ ਬਾਈ ਇਹਦੀਆਂ, ਪੱਥਰ ਰੰਗੀਆਂ ਅੱਖਾਂ ਨੇ, ਚਿੱਟੀ ਨੋਕ ਬਾਈ ਜੀ, ਸਾਫ ਚਿੱਟਾ ਬਾਈ ਜੀ। ਫੰਗ ਦੇ ਬਾਈ ਇਸ ਟਾਈਮ ਆਉਣੇ ਹੈਗੇ, ਠੀਕ ਹੈ ਬਾਈ ਜੀ। ਲਓ ਬਾਈ ਜੀ, ਕਰੋ ਪੰਜਿਆਂ ਦਾ ਸ਼ੌਂਕ ਬਾਈ। ਆ ਇਹਦੇ ਮੌਜ ਆ ਬਾਈ ਥੋੜੀ ਥੋੜੀ, ਠੀਕ ਹੈ ਜੀ। ਲਓ ਬਾਈ ਜੀ, ਦੇਖੋ ਕਬੂਤਰ ਬਾਈ। ਇੱਕ ਹੋਰ ਆ ਬਾਈ ਸਾਫ ਚਿੱਟਾ, ਚਿੱਟੀਆਂ ਅੱਖਾਂ ਦੇ। ਲਓ ਬਾਈ ਜੀ, ਕਰੋ ਚੈੱਕ ਕਬੂਤਰ। ਸੁਨਹਿਰੀ ਦੀਆਂ ਅੱਖਾਂ ਨੇ ਬਾਈ, ਚਿੱਟੀ ਨੋਕ ਆ ਬਾਈ ਜੀ, ਠੀਕ ਆ ਬਾਈ। ਕੈਂਚੀ ਆ ਬਾਈ, ਵੱਡੇ ਕਬੂਤਰ ਹੈਗੇ, ਸਾਫ ਚਿੱਟੇ ਆ ਬਾਈ। ਆਹ ਦੇਖੋ ਇਹਦੇ ਪੂੰਛ ਦੇ ਵਿੱਚ, ਆਹ ਦੇਖੋ, ਆਹ ਬਾਕੀ ਚਿੱਟੀਆਂ ਧਾਰੀਆਂ ਨੇ, ਆਹ ਕਾਲਸ ਤੇ ਬਾਈ, ਠੀਕ ਹੈ ਬਾਈ ਜੀ। ਇਹੋ ਜਿਹੇ ਕਬੂਤਰ ਬਹੁਤ ਘੱਟ ਮਿਲਦੇ ਆ। ਕਰੋ ਬਾਈ ਜੀ ਪੰਜਿਆਂ ਦਾ ਸ਼ੌਂਕ। ਲਓ ਜੀ, ਦੇਖੋ ਦੋਏ ਨਰ ਚਿੱਟੀਆਂ ਅੱਖਾਂ ਦੇ ਆ ਬਾਈ। ਹੁਣ ਇਸ ਤੋਂ ਬਾਅਦ ਬਾਈ ਆਪਾਂ ਤੁਹਾਨੂੰ ਸ਼ੌਂਕ ਕਰਾਉਣਾ ਖੱਟੀਆਂ ਅੱਖਾਂ ਦੇ ਕਬੂਤਰਾਂ ਦਾ। ਲਓ ਬਾਈ ਜੀ, ਇਹੋ ਜਿਹੇ ਕਬੂਤਰ ਤੁਹਾਨੂੰ 300-300 ਚ ਕੋਈ ਦੇ ਦੇ, ਆਪਾਂ ਦੇਣਦਾਰ ਆ ਬਾਈ ਜੀ ਇਸ ਗੱਲ ਦੇ ਨਾਲ। ਖੱਟੀਆਂ ਅੱਖਾਂ ਬਾਈ, ਭੋਰੀ ਨੋਕ, ਸਮੈਂਟ ਸਿਰਾ ਬਾਈ, ਬਾਕੀ ਸਾਫ ਚਿੱਟਾ ਬਾਈ ਜੀ। ਵੱਡੇ ਕਬੂਤਰ ਆ ਬਾਈ ਜੀ, ਪੰਜਿਆਂ ਦਾ ਵੀ ਕਰੋ ਸ਼ੌਂਕ ਬਾਈ। ਲਓ ਬਾਈ ਜੀ, ਕਰੋ ਸ਼ੌਂਕ ਬਾਈ।
ਲਓ ਬਾਈ ਜੀ, ਕਰੋ ਸ਼ੌਂਕ। ਚਿੱਟੀਆਂ ਅੱਖਾਂ, ਭੂਰੀ ਨੋਕ, ਲਾਲ ਸਿਰਾ ਬਾਈ, ਸਾਫ ਚਿੱਟਾ ਲਾਲ ਸਿਰਾ ਬਾਈ, ਬਾਕੀ ਚਿੱਟੇ ਹੀ ਆ ਬਾਈ। ਆਹ ਲਾਸਟ ਲਾਸਟ ਕੰਨੀਆਂ ਆ ਰਹੀਆਂ ਬਾਈ ਇਹਦੀਆਂ। ਠੀਕ ਆ ਬਾਈ ਜੀ, ਇਹ ਵੱਡੇ ਕਬੂਤਰ ਹੈਗੇ ਸਾਰੇ ਜਿਹੜੇ ਆਪਾਂ ਤੁਹਾਨੂੰ ਦੇਣੇ ਆ ਬਾਈ। ਲੋ ਬਾਈ ਜੀ, ਕਰੋ ਚੈੱਕ। ਖੱਟੀਆਂ ਅੱਖਾਂ, ਲਾਲ ਸਿਰ, ਚਿੱਟੀ ਨੋਕ ਆ ਬਾਈ। ਠੀਕ ਆ ਬਾਈ ਜੀ, ਚਿੱਟੀ ਨੋਕ ਆ, ਵੱਡੇ ਕਬੂਤਰ ਆ ਬਾਈ ਇਹ। ਠੀਕ ਹੈ ਜੀ, ਲਾਸਟ ਕੰਨੀ ਇਹਦੀ ਆ ਦੇਖ ਲਓ, ਉੱਪਰ ਚੜ੍ਹਦੀ ਆ ਬਾਈ, ਤਾਂ ਆਪੇ ਸਮਝ ਲਓ ਵੀ ਕਿੰਨਾ ਕੁ ਚੰਗਾ ਕਬੂਤਰ ਆ ਬਾਈ। ਇੱਧਰੋਂ ਵੀ ਦੇਖ ਲਓ। ਠੀਕ ਆ ਬਾਈ ਜੀ, ਤੇ ਆਹ ਕਰੋ ਬਾਈ ਪੰਜਿਆਂ ਦਾ ਸ਼ੌਕ। ਲਓ ਬਾਈ ਜੀ, ਕਰੀ ਚੱਲੋ ਸ਼ੌਕ ਲਾਲ ਸਿਰੇ ਕਬੂਤਰਾਂ ਦਾ। ਲਓ ਬਾਈ ਜੀ, ਫੇਰ ਲਾਲ ਸਿਰਾ, ਚਿੱਟੀਆਂ ਅੱਖਾਂ, ਭੂਰੀ ਨੋਕ ਆ ਬਾਈ ਜੀ, ਲਾਲ ਸਿਰਾ ਇਹਦਾ ਵੀ। ਆਹ ਤੁਹਾਨੂੰ ਕਲੈਕਸ਼ਨ ਲਿਆ ਕੇ ਦਿੱਤੀ ਆ ਬਾਈ ਕਰਕੇ। ਇਹਦੇ ਫੰਗ ਦੇਖੋ, ਬਰੋਬਰ ਆ ਬਾਈ। ਠੀਕ ਹੈ ਨਾ ਬਾਈ? ਬਹੁਤ ਚੰਗੇ ਜਾਨਵਰ ਹੈਗੇ ਇਹ। ਜਿਹਦੀ ਇਹ ਲਾਸਟ ਕੰਨੀ ਬਰੋਬਰ ਹੋਵੇ ਨਾ, ਤਾਂ ਸਾਨੂੰ ਚੰਗਾ। ਇੱਧਰੋਂ ਵੀ ਦੇਖ ਲਓ ਬਾਈ ਜੀ। ਠੀਕ ਆ ਬਾਈ, ਤੇ ਆਹ ਕਰੋ ਬਾਈ ਪੰਜਿਆਂ ਦਾ। ਲਓ ਬਾਈ ਜੀ, ਕਰੋ ਸ਼ੌਂਕ। ਲਓ ਬਾਈ ਜੀ, ਕਰਾਉਣੇ ਅਗਲੇ ਕਬੂਤਰ ਦਾ ਸ਼ੌਂਕ। ਲਓ ਜੀ, ਕਬੂਤਰ ਚੈੱਕ ਕਰੋ। ਇਹ ਵੀ ਇਹਨਾਂ ਚ ਹੀ ਲਾਲ ਸਿਰਿਆਂ ਚੋਂ ਆ। ਲਾਲ ਚੀਨਾ ਬਾਈ, ਖੱਟੀਆਂ ਅੱਖਾਂ ਨੇ ਬਾਈ, ਭੂਰੀ ਨੋਕ ਆ, ਪੂਰੀਆਂ ਜਿਹੀਆਂ ਪਲਕਾਂ ਨੇ ਬਾਈ ਇਹਦੀਆਂ। ਸੰਧੂਰੀ ਕਹ ਲਓ, ਭੂਰੀਆਂ ਕਹ ਲਓ, ਪਲਕਾਂ ਤੇ ਭੂਰੀ ਨੋਕ ਆ ਬਾਈ ਜੀ ਇਹਦੀ, ਖੱਟੀਆਂ ਅੱਖਾਂ ਨੇ, ਲਾਲ ਸਿੰਬਾ ਬਾਈ ਇਹਦੇ, ਕਿਤੇ ਕਿਤੇ ਲਾਲ ਸਿੰਬਾ ਬਾਈ। ਇਹ ਲਾਲ ਚੀਨਾ ਕਬੂਤਰ ਹੈਗਾ। ਕਬੂਤਰ ਦੇਖ ਲਓ ਬਾਈ, ਇਹ ਵੀ ਫੁੱਲ ਹੀ ਚੰਗਾ, ਕੱਦ ਕਾਠ ਚ ਪੂਰਾ ਖੁੱਲਾ ਡੁੱਲਾ ਬਾਈ। ਇਹਦੀਆਂ ਵੀ ਲਾਸਟ ਕੰਨੀਆਂ ਬਰੋਬਰ ਆ ਬਾਈ, ਉੱਤੋਂ ਦੀ ਹੀ ਚੜ੍ਹਦੀਆਂ ਨੇ ਮਾੜੀਆਂ ਮਾੜੀਆਂ। ਠੀਕ ਆ ਬਾਈ, ਜਿਹੜੀ ਲਾਸਟ ਲਾਸਟ ਕੰਨੀ ਆ, ਨਹੀਂ ਛੋਟੀ ਹੁੰਦੀ ਆ ਬਾਈ। ਠੀਕ ਆ ਬਾਈ, ਇਹ ਵੱਡੇ ਕਬੂਤਰ ਆ ਸਾਰੇ, ਕਿਤੇ ਅਗਲਾ ਕਹਿੰਦਾ ਉੱਡਣ ਵਾਲੇ ਨੇ। ਮੈਂ ਤੁਹਾਨੂੰ ਪਹਿਲਾਂ ਦੱਸ ਦਿੰਦਾ ਬਾਈ, ਚੈੱਕ ਕਰੋ ਬਾਈ, ਕਬੂਤਰਾਂ ਦੀ ਕਲੈਕਸ਼ਨ ਚੈੱਕ ਕਰ ਲਓ। ਲਓ ਬਾਈ ਜੀ, ਹੁਣ ਆ ਗਈ ਆਪਣੇ ਕੋਲ ਮਦੀਨਾ, ਤਿੰਨ ਮਦੀਨਾ ਨੇ ਬਾਈ, ਕਰੋ ਚੈੱਕ ਬਾਈ ਜੀ।
ਚਿੱਬਾ ਸਿਰ ਆ ਬਾਈ, ਖੱਟੀਆਂ ਅੱਖਾਂ ਨੇ, ਚਿੱਟੀ ਨੋਕ ਆ ਬਾਈ। ਇੱਥੇ ਮਾੜੇ ਮਾੜੇ ਲੌਂਗ ਆ ਬਾਈ ਗਰਦਨ ਤੇ। ਚੈੱਕ ਕਰ ਲਓ, ਕਾਲੇ ਲੌਂਗ ਆ ਬਾਈ ਗਰਦਨ ਤੇ। ਇਹ ਕਬੂਤਰੀ ਆ ਬਾਈ ਜੀ। ਕਰੋ ਬਾਈ ਪੰਜਿਆਂ ਦਾ ਸ਼ੌਕ। ਇਹਦੇ ਛਾਤੀ ਤੇ ਵੀ ਆ ਬਾਈ ਕੰਨ ਦਾ ਖੰਭ ਕਾਲਾ। ਇਹ ਮਦੀਨਾ ਬਾਈ। ਠੀਕ ਹੈ ਜੀ, ਕਲੈਕਸ਼ਨ ਅੱਜ ਕਰਕੇ ਲਿਆਂਦੀ ਆ ਤੁਹਾਡੇ ਖਾਤਰ ਬਾਈ। ਲਓ ਬਾਈ ਜੀ, ਕਰੋ ਚੈੱਕ। ਖੱਟੀਆਂ ਅੱਖਾਂ ਨੇ ਬਾਈ, ਕਾਲੀ ਭੂਰੀ ਨੋਕ ਆ, ਕਾਲ ਸਿਰੀ ਆ ਬਾਈ, ਮਦੀਨਾ ਬਾਈ ਜੀ ਇਹ। ਲਓ ਬਾਈ ਜੀ, ਕਰੋ ਚੈੱਕ। ਇਹਦੀ ਵੀ ਲਾਸਟ ਕਨੀ ਦੇਖੋ, ਮਾੜੀ ਮਾੜੀ ਉੱਤੋਂ ਦੀ ਚੜ੍ਹਦੀ ਆ ਬਾਈ। ਠੀਕ ਆ ਬਾਈ ਜੀ, ਇਹ ਵੱਡੀਆਂ ਕਬੂਤਰੀਆਂ ਨੇ ਬਾਈ, ਵੱਡੀ ਨਰ ਹੈ ਬਾਈ। ਠੀਕ ਹੈ, ਕਦੇ ਉੱਡਣ ਵਾਲੇ ਸਮਝ ਲਓ ਬਾਈ। ਇਹ ਇੱਧਰੋਂ ਵੀ ਦੇਖ ਲਓ ਬਾਈ ਜੀ। ਠੀਕ ਹੈ ਬਾਈ, ਮਾੜੀ ਮਾੜੀ ਚੜ੍ਹਦੀ ਹੈ ਕੰਨੀ, ਲਾਸਟ ਕੰਨੀ, ਤਾਂ ਸਮਝ ਲਓ ਕਿੰਨੀ ਕੁ ਚੰਗੀ ਹੈ, ਇਹ ਤੁਸੀਂ ਆਪੇ ਸਮਝ ਲਓ। ਇਹਦੇ ਪੱਕੀ ਠੱਲ ਪਈ ਹੋਈ ਆ ਬਾਈ। ਠੀਕ ਆ, ਚੈੱਕ ਕਰ ਲਓ, ਠੱਲ ਵੀ ਪਈ ਹੋਈ ਆ ਬਾਈ ਇਹਦੇ। ਲਓ ਬਾਈ, ਇਹ ਵੀ ਕਬੂਤਰੀ ਆ ਬਾਈ, ਕਰੋ ਚੈੱਕ ਬਾਈ। ਲਓ ਬਾਈ ਜੀ, ਕਰੋ ਚੈੱਕ। ਇੱਕ ਮਦੀਨ ਹੋਰ ਬਾਈ, ਖੱਟੀਆਂ ਅੱਖਾਂ ਨੇ ਬਾਈ, ਖੱਟੀਆਂ ਅੱਖਾਂ, ਕਾਲੀ ਭੂਰੀ ਨੋਕ ਹੈਗੀ ਬਾਈ। ਠੀਕ ਆ ਬਾਈ, ਕਾਲੇ ਤੇ ਲਾਲ ਲੌਂਗ ਆ ਬਾਈ ਇਹਦੇ ਸਿਰ 'ਚ, ਕਾਲੇ ਤੇ ਲਾਲ ਲੌਂਗ ਆ ਬਾਈ। ਆਪ ਹੀ ਸਮਝਦਾਰ ਹੋ ਵੀ ਇਹ ਕਿਹੜੀ ਨਸਲ ਹੋ ਸਕਦੀ ਹੈ। ਜਿਹਨੂੰ ਤਾਂ ਪਤਾ ਬਾਈ, ਉਹ ਤਾਂ ਆਪ ਹੀ ਸਮਝ ਲੈਂਦਾ ਵੀ ਕਿਹੜੀ ਨਸਲ ਹੋ ਸਕਦੀ ਹੈ। ਇਸ ਲਾਲ ਲਾਲ 'ਚ ਕਾਲਾ ਰੰਗ ਆ ਜੀ, ਆਹ ਦੇਖੋ ਬਾਈ, ਇਹਦੀ ਵੀ ਆਹ ਦੇਖੋ, ਭੂਰ ਕੰਤਰੀ ਨੇ, ਚਿੱਟਾ ਰੰਗ ਆ, ਕਾਲਾ ਰੰਗ ਆ। ਠੀਕ ਹੈ ਬਾਈ, ਤਿੰਨ ਰੰਗ ਆ ਬਾਈ ਇਹ 'ਚ। ਤਾਂ ਤੁਸੀਂ ਆਪੇ ਦੇਖ ਲਓ ਵੀ ਇਹ ਕਿੰਨੀ ਕੁ ਚੰਗੀ ਮਦੀਨਾ ਹੈ, ਔਰ ਕਿਹੜੇ ਕਬੂਤਰਾਂ 'ਚ ਆ ਬਾਈ। ਆਪੇ ਸਮਝਦਾਰ ਹੈਗੇ, ਜਿਹਦੀਆਂ ਕੰਨੀਆਂ ਬਰੋਬਰ ਨੇ ਜਾਂ ਵੱਡੀ ਹੈਗੀ ਲਾਸਟ ਆ, ਉਹ ਤੁਸੀਂ ਆਪੇ ਸਮਝਦਾਰ ਹੋ ਕਿੰਨੇ ਕੁ ਚੰਗੇ ਕਬੂਤਰ ਆ। ਜਿਹੜਾ ਕਬੂਤਰਬਾਜ਼ ਆ ਉਹ ਤਾਂ ਆਪੇ ਸਮਝ ਲੈਂਦਾ ਹੁੰਦਾ ਬਾਈ। ਬਾਕੀ ਅੱਜ ਤੁਹਾਨੂੰ ਕਲੈਕਸ਼ਨ ਲਿਆ ਕੇ ਦਿੱਤੀ ਹੈ ਲਾਲ ਸਿਰੇ ਕਬੂਤਰਾਂ, ਚਿੱਟੀਆਂ ਅੱਖਾਂ ਦੇ, ਸਾਫ਼ ਚਿੱਟਿਆਂ ਦੀ ਬਾਈ, ਤੇ ਆਹ ਕਾਲ ਸਿਰੀਆਂ ਦੀ ਬਾਈ। ਇਹ ਤਾਂ ਆਪ ਹੀ ਸਮਝਦਾਰ ਨੇ ਬੰਦੇ, ਜਿਹਨੂੰ ਪਤਾ ਬਾਈ ਕਿਹੜੇ ਕਬੂਤਰ ਹੈਗੇ ਇਹ, ਆਪ ਹੀ ਪਤਾ ਉਹਨਾਂ ਨੂੰ ਸਭ ਨੂੰ। ਲੈ ਵੀ ਮਿੱਤਰਾ, ਦਿਖਾ ਦਈਏ ਹੁਣ ਆਪਾਂ ਕਬੂਤਰ, ਕਰਾ ਦਈਏ ਬਾਈ ਚੈੱਕ। ਲਓ ਬਾਈ, ਫੜੀ ਉਹਨੂੰ ਚਾੜੀ ਚਾੜੀ ਫੜ ਕੇ।
ਲਓ ਬਾਈ ਜੀ, ਕਰੋ ਚੈੱਕ। ਟੋਟਲ ਪੰਜ ਨਗ ਨੇ ਬਾਈ। ਉੱਪਰ ਚੜ੍ਹ। ਲਓ ਬਾਈ ਜੀ, ਇੱਕ ਕਬੂਤਰੀ ਆ ਗਈ ਆਪਣੀ ਕਾਲਸਰੀ, ਥੱਲੇ ਵਗ ਗਈ ਉੱਡ ਕੇ। ਤੇ ਆਹ ਨੇ ਬਾਈ, ਠੀਕ ਆ ਬਾਈ, ਵੱਡੇ ਕਬੂਤਰ ਆ ਬਾਈ ਜੀ ਇਹ, ਠੀਕ ਆ ਬਾਈ। ਲਓ ਬਾਈ ਜੀ, ਕਰੋ ਚੈੱਕ। 300-300 ਦੇ ਹਿਸਾਬ ਨਾਲ ਦੇਣੇ ਆ ਬਾਈ। ਲਓ ਬਾਈ, ਲਓ ਬਾਈ, 300 ਦੇ ਹਿਸਾਬ ਨਾਲ ਦੇਣੇ ਆ ਆਪਾਂ ਨੇ, ਕੋਈ ਘੱਟ ਵੱਧ ਨਹੀਂ ਦੇਣਾ ਬਾਈ ਜੀ, ਠੀਕ ਹੈ ਨਾ? ਤੇ ਕਬੂਤਰ ਬਹੁਤ ਚੰਗੇ, ਤੁਸੀਂ ਆਪੇ ਦੇਖ ਲਏ। ਸਮਝਦਾਰ ਨੂੰ ਤਾਂ ਇਸ਼ਾਰਾ ਹੀ ਕਾਫੀ ਹੁੰਦਾ ਹੈ, ਉਹ ਤਾਂ ਆਪੇ ਹੀ ਪਤਾ ਲੱਗ ਵੀ ਕਿਹੋ ਜਿਹਾ ਕਬੂਤਰ ਹੈਗਾ ਬਾਈ। ਤੇ ਆਪਦੇ ਵਰਗੇ ਸੋਹਣੇ ਸੋਹਣੇ ਕਮੈਂਟ ਕਰਿਆ ਕਰੋ ਬਾਈ ਜੀ, ਠੀਕ ਹੈ ਨਾ? ਆਪਦੇ ਸ਼ਕਲਾਂ ਵਰਗੇ ਸੋਹਣੇ ਸੋਹਣੇ ਕਮੈਂਟ ਕਰਿਆ ਕਰੋ ਬਾਈ ਜੀ। ਤੇ ਦੱਸਿਓ ਕਬੂਤਰ ਕਿੱਦਾਂ ਦੇ ਲੱਗੇ ਤੇ ਵੀਡੀਓ ਕਿੱਦਾਂ ਦੀ ਲੱਗੀ ਬਾਈ ਜੀ, ਠੀਕ ਹੈ ਜੀ। ਫੋਨ ਨੰਬਰ ਮੇਰਾ ਉਹੀ 8872801437 ਮੇਰਾ ਫੋਨ ਨੰਬਰ ਹੈ ਜੀ। ਪਿੰਡ ਨਾਗਰਾ, ਜ਼ਿਲ੍ਹਾ ਸੰਗਰੂਰ ਹੈ ਬਾਈ ਜੀ, ਠੀਕ ਹੈ ਜੀ। ਪਿੰਡ ਨਾਗਰਾ, ਜ਼ਿਲ੍ਹਾ ਸੰਗਰੂਰ, ਨੇੜੇ ਜਿਉਣੇ ਮੋੜ ਵਾਲੇ ਮੋੜ ਨੇ ਜੀ ਬਾਈ। NAGRA PRODUCTION ਫੇਸਬੁੱਕ ਪੇਜ ਨੂੰ ਫੋਲੋ ਕਰ ਲਓ ਬਾਈ ਜੀ, ਤੇ NAGRA PRODUCTION YouTube channel ਨੂੰ ਕਰ ਲਓ ਸਬਸਕ੍ਰਾਈਬ, ਬੈਲ ਵਾਲਾ ਬਟਨ ਵੀ ਦੱਬ ਦਿਓ ਤਾਂ ਕਿ ਆਉਣ ਵਾਲੀਆਂ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਡੇ ਕੋਲ ਪਹੁੰਚਦੀ ਰਹੇ ਬਾਈ ਜੀ। ਮਿਲਦੇ ਹਾਂ ਜਲਦ ਹੀ ਕੋਈ ਅਗਲੀ ਵੀਡੀਓ 'ਚ, ਤਦ ਤੱਕ ਲਈ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।